ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਇੱਕ ਆਪਾਂ ਹੋਰ ਬਹੁਤ ਵਧੀਆ ਚੰਗੀ ਮੱਝ ਲੈ ਕੇ ਆਏ ਹਾਂ ਤੁਹਾਡੇ ਲਈ। ਇਸ ਦੀ ਡਿਟੇਲ ਵੀ ਆਪਾਂ ਪੁੱਛ ਲਾਂਗੇ ਵੀਰ ਹੋਣਾਂ ਦੇ ਕੋਲੋਂ, ਏਰੀਆ ਵੀ ਪੁੱਛ ਲਵਾਂਗੇ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ, ਗੱਲਬਾਤ ਕਰ ਲੈਂਦੇ ਹਾਂ ਵੀਰ ਹੋਣਾਂ ਦੇ ਨਾਲ, ਪੁੱਛ ਲੈਂਦੇ ਹਾਂ ਵੀ ਕਿਸ ਥਾਂ ਟਿਕਾਣੇ ਤੇ ਜਿਹੜੀ ਇਹ ਮੱਝ ਖੜੀ ਆ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ। ਸੋ ਵੀਰ ਜੀ, ਇੱਕ ਤਾਂ ਪਹਿਲਾਂ ਆਪਣੇ ਵੀਰਾਂ ਨੂੰ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਨਾਂ ਜਸਬੀਰ ਸਿੰਘ, ਪਿੰਡ ਦਦੇਹਰ ਸਾਹਿਬ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ। ਠੀਕ। ਠੀਕ ਆ ਜੀ।
ਹਾਂਜੀ।
ਠੀਕ ਆ ਵੀਰ ਜੀ। ਵੀਰ ਜੀ, ਅੱਜ ਆਪਾਂ ਜਿਹੜੀ ਇਹ ਇੱਕ ਮੱਝ ਲੈ ਕੇ ਆਏ ਆ, ਇੱਕ ਹੀ ਆਪਣੇ ਕੋਲ ਜਿਹੜੀ ਵਹਿੜ ਸੇਲ ਵਾਸਤੇ ਹੈਗੀ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਵੀਰ ਜੀ, ਮੱਝ ਦੀ ਆਪਾਂ ਗੱਲ ਕਰ ਲਈਏ ਤੇ ਇਹ ਕਿੰਨਵਾਂ ਸੂਆ ਆਪਣੇ ਕੋਲ ਸੂਣ ਜਾ ਰਹੀ ਆ?
ਇਹ ਵੀਰ ਜੀ ਤੀਜਾ ਸੂਆ।
ਠੀਕ ਆ ਜੀ।
ਹਾਂਜੀ।
ਆਪਣੇ ਕੋਲ ਵੀਰ ਜੀ ਵਪਾਰ ਦੀ ਲਾਈਨ ਚੋਂ ਅੱਗੋਂ ਆਈ ਹੋਈ ਹੈ ਨਾ?
ਹਾਂਜੀ ਹਾਂਜੀ।
ਠੀਕ ਆ ਜੀ। ਕਿਸਾਨ ਵੀਰੋ, ਤੀਜਾ ਸੂਆ ਆ ਵੀਰ ਹੁਣ ਜਿੱਦਾਂ ਦੱਸਿਆ ਵੀ ਇਹ ਮੱਝ ਸੂਣ ਵਾਲੀ ਅੱਗੇ, ਤੇ ਦਿਨ ਵੀਰ ਜੀ ਕਿੰਨੇ ਕੁ ਲੈ ਜਾਏਗੀ?
ਦਿਨ ਦੇਖੋ ਜੀ, ਹਫ਼ਤੇ ਦੇ ਲਾਗੇ ਬੰਨੇ ਚੱਲੂਗੀ, ਹਫ਼ਤਾ ਕੁ ਮੰਨ ਕੇ ਚੱਲੋ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਇੱਕ ਹਫਤਾ ਦੋਸਤੋ ਹਜੇ ਟਾਈਮ ਇਸਨੇ ਲੈ ਜਾਣਾ। ਬਾਕੀ ਤੀਜਾ ਸੂਆ ਵੀਰ ਹੋਣਾਂ ਜਿੱਦਾਂ ਦੱਸਿਆ ਵੀ ਇਹ ਅੱਗੇ ਸੂਣ ਜਾ ਰਹੀ ਆ। ਤੇ ਵੀਰ ਜੀ, ਕਿੰਨਾ ਕੁ ਮਿਲਕ ਵਾਲੀ ਆਸ ਕੀਤੀ ਜਾਂਦੀ ਆਪਾਂ ਨੂੰ, ਅੱਗੋਂ ਕੋਈ ਦੱਸਿਆ ਹੋਵੇ?
ਮਿਲਕ ਤਾਂ ਵੀਰ ਜੀ 15 ਦੱਸ ਕੇ, 15 ਕੁ ਦੱਸਿਆ, ਮਤਲਬ 15 ਕਿਲੋ ਤੱਕ ਦੁੱਧ ਦੇਊਗੀ।
ਅੱਛਾ, ਠੀਕ ਆ ਜੀ।
ਹਾਂਜੀ।
15 ਲੀਟਰ। ਦੂਜੇ ਸੂਏ ਵਿੱਚ ਵੀ 13-14 ਲੀਟਰ ਦੀ ਚੁਆਈ ਇਸ ਨੇ ਕਰਵਾਈ ਹੋਵੇਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਐਰਕੀ ਤੀਜੇ ਸੂਏ 15 15 ਲੀਟਰ ਦੀ ਆਸ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਵੀਰ ਜੀ ਹੈ ਠੰਡੀ ਸੀਲ ਆ, ਬਾਕੀ ਤੁਸੀਂ ਆਪਦੀ ਜਿਹੜੀ ਤਸੱਲੀ ਖੁਦ ਆਪ ਕਰਕੇ ਅੱਗੋਂ ਲੈ ਕੇ ਆਇਓ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਬਾਕੀ ਥਣਾਂ ਥੁਣਾਂ ਦੀ ਬਿਲਕੁਲ ਚੈੱਕ ਪਾਸ ਹੈ ਨਾ ਜੀ?
ਚੱਕ ਪਾਸ ਆ ਜੀ।
ਠੀਕ ਹੈ ਜੀ। ਸੋ ਵੀਰ ਜੀ, ਇੱਕ ਜਿਹੜੀ ਡਿਮਾਂਡ ਹੈ, ਮੁੱਲ ਕੀ ਕਰਦੇ ਪਏ ਆਪਾਂ?
ਮੁੱਲ ਵੀਰ ਜੀ ਮੈਂ 90,000 ਕਰਦਾ।
ਠੀਕ ਹੈ ਜੀ।
ਹਾਂਜੀ।
90,000 ਵੀਰ ਜੀ ਕੋਈ ਫਿਕਸ ਪ੍ਰਾਈਜ਼ ਨਹੀਂ ਗਾ, ਮੌਕੇ ਤੇ ਹੋ ਜਾਏਗਾ ਮਾਣ ਤਾਨ ਹੈ।
ਥੋੜ੍ਹਾ ਬਹੁਤ ਹੋ ਜਾਊਗਾ ਜੇ ਦੂਰੋਂ ਨੇੜੇ ਆਉਂਦਾ ਵੀ ਹੋ ਜਾਊਗਾ ਥੋੜ੍ਹਾ ਬਹੁਤ, ਜ਼ਿਆਦਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਸੋ ਕਿਸਾਨ, ਹਾਂਜੀ ਹਾਂਜੀ। ਸੋ ਕਿਸਾਨ ਵੀਰੋ, 90,000 ਵੀਰ ਹੋਣਾਂ ਨੇ ਇਸ ਜਿਹੜੀ ਮੱਝ ਦੀ ਡਿਮਾਂਡ ਕੀਤੀ ਆ। ਬਾਕੀ ਕੋਈ ਫਿਕਸ ਪ੍ਰਾਈਜ਼ ਨਹੀਂ, ਵੀਰ ਹੋਣਾਂ ਦੱਸਿਆ ਵੀ ਥੋੜ੍ਹਾ ਬਹੁਤਾ ਮਾਣ ਤਾਨ ਹੋ ਜਾਏਗਾ। ਜਿਹੜੇ ਮੇਰੇ ਵੀਰ ਨੂੰ ਇਹ ਜਿਹੜੀ ਮੱਝ ਪਸੰਦ ਆਵੇ, ਉਹ ਤੁਸੀਂ ਵੀਰ ਦੇ ਜਿਹੜੇ ਕੰਟੈਕਟ ਨੰਬਰ ਨੇ ਉਹ ਵੀ ਆਪਾਂ ਤੁਹਾਨੂੰ ਦਿੰਦੇ ਹਾਂ ਵੀਡੀਓ ਦੇ ਵਿੱਚ, ਤੁਸੀਂ ਜਿਨ੍ਹਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਵੀਰ ਜੀ, ਇੱਕ ਜਿਹੜੇ ਨਾ ਆਪਣੇ ਮੋਬਾਈਲ ਨੰਬਰ ਜ਼ਰੂਰ ਬੋਲ ਕੇ ਦੱਸ ਦਈਏ।
90564 28204।
ਹਾਂਜੀ। ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ ਨੰਬਰ ਹੈਗਾ ਜਾਂ ਇੱਕ ਨੰਬਰ ਹੈਗਾ ਆਪਣੇ ਕੋਲ?
ਹੈਗਾ ਜੀ, ਇੱਕ ਹੋਰ ਹੈਗਾ।
ਉਹ ਵੀ ਸਾਨੂੰ ਬੋਲ ਕੇ ਦੱਸ ਹੀ ਦਿਓ ਕੋਈ।
78899 28204।
ਹਾਂਜੀ। ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਜਿਹੜੇ ਵੀਰ ਹੋਣਾਂ ਦੇ ਮੋਬਾਈਲ ਨੰਬਰ ਸਨ, ਇਹਨਾਂ 'ਤੇ ਤੁਸੀਂ ਕੰਟੈਕਟ ਕਰਕੇ ਵੀਰ ਹੋਣਾਂ ਨਾਲ ਜਦੋਂ ਮਰਜ਼ੀ ਪਸ਼ੂ ਖਰੀਦਣ ਲਈ ਜਿਹੜੀ ਗੱਲਬਾਤ ਕਰ ਸਕਦੇ ਹੋ। ਬਾਕੀ ਤੁਹਾਨੂੰ ਖੋਲ੍ਹ ਕੇ ਆਪਾਂ ਤੋਰ ਕੇ ਵੀ ਜ਼ਰੂਰ ਦਿਖਾਵਾਂਗੇ। ਬਾਕੀ ਥਣਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਹਵਾਨੇ ਦੀ ਬਣਤਰ ਤੁਸੀਂ ਵੇਖ ਸਕਦੇ ਹੋ। ਬਾਕੀ ਚੰਗੀ ਸੋਹਣੀ ਵਧੀਆ ਚੰਗੇ ਕੱਦ ਕਾਠ ਵਾਲੀ ਮੱਝ ਹੈਗੀ ਦੋਸਤੋ। ਕੋਈ ਬਾਹਲੇ ਛੋਟੇ ਜਾਂ ਬਾਹਲੇ ਵੱਡੇ, ਬਿਲਕੁਲ ਦਰਮਿਆਨਾ ਕੱਦ, ਜਿੰਨਾ ਆਮ ਮੱਝਾਂ ਦਾ ਦੋਸਤੋ ਹਾਈਟ ਕੱਦ ਹੁੰਦਾ ਉਹ। ਬਾਕੀ ਜਿਹੜੀ ਪਿੱਠ ਪੁੜੇ ਦੀ ਆ ਚੌੜਾਈ ਲੰਬਾਈ ਤੁਸੀਂ ਖੁਦ ਨੋਟ ਕਰ ਸਕਦੇ ਹੋ। ਚੰਗੀ ਪਿੱਠ ਪੁੜੇ ਦੀ ਕਾਫੀ ਜ਼ਿਆਦਾ ਸੋਹਣੀ ਹੈਗੀ ਆ। 15 ਲੀਟਰ ਦੀ ਜਿਹੜੀ ਚੰਗੀ ਇਸ ਤੋਂ ਆਸ ਕੀਤੀ ਜਾਂਦੀ ਆ। ਤੀਜੇ ਸੂਏ ਦੇ ਵਿੱਚ ਦੋਸਤੋ ਇਹ ਸੂਣ ਜਾ ਰਹੀ ਆ।
ਬਾਕੀ ਵੀਰ ਹੋਣਾਂ ਦੱਸਿਆ ਵੀ ਤਕਰੀਬਨ ਇੱਕ ਹਫਤਾ ਸਮਾਂ ਹਜੇ ਇਸ ਨੇ ਲੈ ਜਾਣਾ। ਠੀਕ ਹੈ ਵੀਰ ਜੀ, ਮੋੜ ਲਈਏ। ਬਾਕੀ ਦੋਸਤੋ, ਜਿਹੜੀ ਸਿੰਗਾਂ ਦੀ ਬਣਤਰ ਉਹ ਵੀ ਤੁਸੀਂ ਜ਼ਰੂਰ ਵੀਡੀਓ ਵਿੱਚ ਨੋਟ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ ਜੀ। ਚੰਗਾ ਬਾਡੀ ਸਟਰਕਚਰ ਹੈ ਵੀਰਿਓ, ਪਿੱਠ ਪੁੜੇ ਚੰਗੇ ਸੋਹਣੇ ਨੇ। ਹਾਂਜੀ ਵੀਰ ਜੀ, ਬੰਨ੍ਹ ਲਈਏ ਜੀ। ਠੀਕ ਹੈ ਵੀਰ ਜੀ। ਸੋ ਵੀਰ ਜੀ, ਇੱਕ ਆਪਣੇ ਕੋਲ ਵਹਿੜ ਹੈਗੀ ਆ, ਇਹ ਤੇ ਪਾ ਦਈਏ ਚਾਨਣਾ ਵੀ ਇਹ ਆਪਣੇ ਕੋਲ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਹਾਂਜੀ। ਇਹ ਵੀਰ ਜੀ ਤੀਜਾ।
ਠੀਕ ਆ ਜੀ।
ਹਾਂਜੀ।
ਸੋ ਕਿਸਾਨ ਵੀਰੋ, ਆ ਵੀਰ ਹੋਣਾਂ ਦੇ ਕੋਲ ਇੱਕ ਜਿਹੜੀ HF ਦੇ ਵਿੱਚ ਡੱਬੀ ਵਹਿੜ ਹੈਗੀ ਆ, ਤੁਸੀਂ ਵੇਖ ਸਕਦੇ ਹੋ ਵੀਰ ਹੋਣਾਂ ਦੇ ਇਹ ਜਿਹੜੀ ਵਹਿੜ ਆ ਇਹ ਘਰ ਦੀ ਆ, ਇਹ ਕੋਈ ਵਪਾਰ ਲਾਈਨ ਚੋਂ ਅੱਗੋਂ ਨਹੀਂ ਆਈਗੀ। ਸੋ ਵੀਰ ਜੀ, ਤੀਜਾ ਸੂਆ ਸੂਣ ਜਾ ਰਹੀ ਹੈ, ਪਹਿਲੇ ਦੋ ਸੂਏ ਆਪਣੇ ਕੋਲ ਸੂਈ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਵੀਰ ਜੀ, ਕਿੰਨੇ ਕੁ ਮਿਲਕ ਰਿਕਾਰਡ ਵਾਲੀ ਹੈਗੀ, ਕਿੰਨਾ ਕੁ ਦੁੱਧ ਦਿੱਤਾ ਇਹਨੇ?
14-15 ਤੱਕ ਜਾਂਦੀ ਹੈ ਜੀ।
14-15 ਲੀਟਰ ਦੀ ਮਿਲਕ ਦੀ ਕਪੈਸਿਟੀ ਆ ਦੋਸਤੋ ਇਸ ਵਹਿੜ ਦੀ। ਬਾਕੀ ਹਜੇ ਦਿਨ ਵੀਰ ਜੀ ਕਿੰਨੇ ਲੈ ਜਾਏਗੀ?
ਦਿਨ ਲੈ ਜੂਗੇ 10-15 ਮਿੰਟ।
ਠੀਕ ਹੈ, 10-15 ਦਿਨ ਦੋਸਤੋ ਹਜੇ ਇਸ ਵਹਿੜ ਨੇ ਲੈ ਜਾਣੇ ਨੇ। ਬਾਕੀ ਤੁਸੀਂ ਵੇਖ ਸਕਦੇ ਅਡਰ ਦੀ ਢਿੱਲ ਕਾਫੀ ਜ਼ਿਆਦਾ ਹੈਗੀ ਆ। ਅਡਰ ਹਜੇ ਇਸ ਨੇ ਦੋਸਤੋ ਬਣਾਉਣਾ, ਤਕਰੀਬਨ 2 ਹਫ਼ਤੇ ਦਾ ਜਿਹੜਾ ਸਮਾਂ ਹਜੇ ਪਿਆ ਹੈਗਾ। ਕਾਫੀ ਵਧੀਆ ਥਣ ਹੈਗਾ, ਮੁੱਠੀ ਭਰ ਥਣ ਆ ਦੋਸਤੋ। ਬਾਕੀ ਵਿਰਲ ਵੀ ਚੰਗੀ ਆ, ਵਿੱਥ ਬਹੁਤ ਵਧੀਆ ਹੈਗੀ ਆ। ਤੇ ਚੁਆਈ ਵੀਰ ਜੀ ਬਿਲਕੁਲ ਪੋਲੀ ਹੈ ਤੇ ਹੈ ਠੰਡੀ ਸੀਲ ਆ?
ਬਿਲਕੁਲ ਜੀ, ਜਿੱਦਾਂ ਮਰਜ਼ੀ ਕੋਈ ਚੈੱਕ ਕਰ ਸਕਦਾ।
ਠੀਕ ਆ। ਇੱਕ ਇਹਦੀ ਜਿਹੜੀ ਦੂਜੇ ਸੂਏ ਜਾਂ ਪਹਿਲੇ ਸੂਏ ਦੀ ਵਹਿੜ ਪਿੱਛੇ ਇਹਦੀ ਬੱਚੀ ਖੜੀ ਆ।
ਹਾਂ ਹਾਂਜੀ, ਇਹਦੀ।
ਠੀਕ ਆ ਜੀ, ਉਹ ਵੀ ਕਿਸਾਨ ਵੀਰੋ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਵੀਰ ਜੀ, ਕਿਹੜੇ ਸੀਮਨ ਦੀ ਬੱਚੀ ਸੀ ਭਲੇ?
ਇਹ ਜੀ ਆਪਣਾ ਟੀਕਾ ਭਰਾਇਆ ਸਰਕਾਰੀ ਡਾਕਟਰ ਤੋਂ ਪਿੰਡੋਂ।
ਠੀਕ ਹੈ ਜੀ।
ਹਾਂਜੀ।
ਠੀਕ ਆ, ਠੀਕ ਆ। ਆਹ ਕਿਸਾਨ ਵੀਰੋ, ਇਸ ਵਹਿੜ ਦੀ ਜਿਹੜੀ ਪਹਿਲੇ ਸੂਏ ਦੀ ਜਿਹੜੀ ਬੱਚੀ ਹੈਗੀ ਆ ਤੇ ਦੂਜਾ ਸੂਆ ਵੀਰ ਹੋਣਾਂ ਦੇ ਕੋਲ ਸੂਈ ਸੀ, ਹੁਣ ਇਹ ਤੀਜੇ ਸੂਏ ਦੀ ਜਿਹੜੀ ਵਹਿੜ ਤਿਆਰ ਹੈਗੀ ਆ।
ਠੀਕ ਹੈ ਜੀ ਇਹ।
ਸੋ ਵੀਰ ਜੀ, ਇਹਨੂੰ ਵੀ ਆਪਾਂ ਖੋਲ੍ਹ ਕੇ ਜ਼ਰੂਰ ਤੋਰ ਲਈਏ। ਚੰਗਾ ਸੋਹਣਾ ਅਡਰ ਆ ਕਿਸਾਨ ਵੀਰੋ। ਬਾਕੀ ਹਜੇ ਦਿਨ ਇਸ ਨੇ ਲੈ ਜਾਣੇ ਨੇ, ਸਮਾਂ ਪਿਆ ਹੈਗਾ 15 ਦਿਨ ਦਾ, ਇੱਕ ਵਾਰੀ ਫੇਰ ਦੱਸ ਦਿੰਦੇ ਆ। ਸੋਹਣਾ ਅਡਰ ਬਣਾਏਗੀ, ਬਾਕੀ ਵਿੱਥ ਬਹੁਤ ਵਧੀਆ ਹੈਗੀ ਆ ਵਹਿੜ ਦੇ ਅਗਲੇ ਮਗਰਲੇ ਥਣਾਂ ਦੀ। ਠੀਕ ਆ ਵੀਰ ਜੀ, ਮੋੜ ਦਈਏ ਜੀ। ਬਾਕੀ ਕਿਸਾਨ ਵੀਰੋ, ਜਦੋਂ ਤੁਸੀਂ ਮੌਕੇ 'ਤੇ ਆਓ ਤੇ ਤਸੱਲੀ ਆਪਦੇ ਹਿਸਾਬ ਨਾਲ ਵੀ ਕਰ ਸਕਦੇ ਹੋ ਤੁਸੀਂ। ਬਾਕੀ ਜਿਹੜਾ ਮੁੱਲ ਆ ਕੋਈ ਫਿਕਸ ਨਹੀਂ ਹੁੰਦਾ ਗਾ, ਕਿਸੇ ਵੀਡੀਓ ਦੇ ਵਿੱਚ ਵੀ ਆਪਦੇ ਹਿਸਾਬ ਨਾਲ ਤੁਸੀਂ ਜਿਹੜਾ ਮੁੱਲ ਲਗਾ ਸਕਦੇ ਹੋ। ਵੀਰ ਹੋਣਾਂ ਨੂੰ ਪੜਤੇ ਵਿੱਚ ਹੋਵੇਗਾ ਤੇ ਜ਼ਰੂਰ ਜਿਹੜਾ ਤੁਹਾਡੇ ਨਾਲ ਸੌਦਾ ਕਰ ਲੈਣਗੇ। ਠੀਕ ਹੈ ਜੀ, ਬੰਨ੍ਹ ਲਈ ਵੀਰ ਜੀ।
ਠੀਕ ਆ। ਸੋ ਵੀਰ ਜੀ, ਇੱਕ ਜਿਹੜੇ ਇਹਦੇ ਮੁੱਲ ਨੇ ਉਹ ਵੀ ਸਾਨੂੰ ਦੱਸ ਦਈਏ ਵੀ ਕੀ ਇਹਦੀ ਡਿਮਾਂਡ ਹੈਗੀ।
ਮੁੱਲ ਵੀਰ ਜੀ ਦਾ 45,000 ਕਰਦੇ ਆ।
ਠੀਕ ਆ ਜੀ।
ਹਾਂਜੀ।
ਇਹਦੇ 'ਚ ਹੋ ਜਾਏਗਾ ਥੋੜ੍ਹਾ ਬਹੁਤਾ ਵੀ ਲੈਸ ਹੋ ਜਾਏਗਾ, ਹੈ ਨਾ?
ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ।
ਠੀਕ ਆ ਜੀ।
ਜੋ
ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, 45,000 ਦੀ ਵੀਰ ਹੋਣਾਂ ਦੀ ਡਿਮਾਂਡ ਆ, ਲੈਸ ਥੋੜ੍ਹਾ ਬਹੁਤਾ ਮਾਣ ਤਾਣ ਇਸ ਵਿੱਚੋਂ ਵੀ ਹੋ ਜਾਏਗਾ। ਬਾਕੀ ਵੈੜ ਕਾਫੀ ਜ਼ਿਆਦਾ ਖੂਬਸੂਰਤ ਹੈਗੀ, ਚੰਗੀ ਆ, ਠੰਡੀ ਸੀਲ ਆ। ਵੀਰ ਹੋਣਾਂ ਦੇ ਇਹ ਘਰ ਦੀ ਬਰੀਡ ਆ, ਘਰ ਦੀ ਪਲੀ ਹੋਈ ਇਹ ਵੈੜ ਹੈਗੀ ਆ। ਸੋ ਵੀਰ ਜੀ, ਇੱਕ ਵਾਰੀ ਜਿਹੜੇ ਕੰਟੈਕਟ ਨੰਬਰ ਹੈ ਆਪਣੇ ਵੀਰਾਂ ਨੂੰ ਫੇਰ ਬੋਲ ਕੇ ਜ਼ਰੂਰ ਦੱਸ ਦਈਏ।
90564 28204 ਤੇ 78899 ਤੇ 28204।
ਹਾਂਜੀ। ਠੀਕ ਹੈ। ਠੀਕ ਆ।
ਹਾਂਜੀ।
ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾਂ ਦੇ ਕੋਲ ਦੋ ਐਨੀਮਲ, ਜਿਨ੍ਹਾਂ ਦੀ ਆਪਾਂ ਡਿਟੇਲ ਤੁਹਾਨੂੰ ਜਿਹੜੀ ਫੁੱਲ ਜ਼ਰੂਰ ਦੱਸਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਜਿਹੜੇ ਕੰਟੈਕਟ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਹੋਰ ਵਧੇਰੇ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਤੇ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਕਿਸੇ ਟਾਈਮ ਜਾਣਕਾਰੀ ਲੈ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।